ਇੱਕ ਤਾਂ ਗਾਹਕ ਨਹੀਂ ਆਉਂਦੇ, ਉਤੋਂ ਇਹ ਪਤਾ ਨਹੀਂ ਕਿੱਥੇ ਜਾ ਕੇ ਬਹਿ ਗਿਆ ਹੈਗਾ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਸਬਜ਼ੀ ਲੈਣ ਗਿਆ ਕਿ ਸਬਜ਼ੀ ਇਹਨੂੰ ਲੈਣ ਗਈ ਹੈ। ਪਤਾ ਨਹੀਂ ਉੱਥੇ ਹੀ ਬਣਾਉਣ ਬਹਿ ਗਿਆ ਹੈਗਾ ਇਹ। ਜਦੋਂ ਨਾ ਗਰਮ ਸੁਭਾਅ ਰੱਖਦੀ ਸੀ ਨਾ, ਉਦੋਂ ਗਾਹਕ ਵੀ ਵਾਧੂ ਆਉਂਦੇ ਸੀ। ਹੁਣ ਤਾਂ ਅਗਲਾ ਲੱਗਦੀ ਮੱਖੀਆਂ ਹੀ ਭਿਣਕਦੀਆਂ ਦੀਦੀਆਂ ਮੈਨੂੰ। ਅੱਜ ਆ ਜਾਣ ਦੇ, ਇਹਦੇ ਨਾਲ ਵੀ ਕਰਦੀ ਆ ਗੱਲ। ਮੈਨੂੰ ਲੱਗਦਾ ਨਾ ਪਹਿਲਾਂ ਵਾਲਾ ਰੁੱਖ ਹੀ ਅਪਣਾਉਣਾ ਪੈਣਾ ਮੈਨੂੰ, ਫੇਰ ਹੀ ਮੇਰਾ ਕੰਮ ਚੱਲਣਾ ਸਾਰਾ।
ਹੋਰ ਜੀ ਮੈਡਮ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ।
ਬਸ ਮੈਂ ਲੰਘਿਆ ਜਾਂਦਾ ਸੀ ਇੱਧਰ ਦੀ, ਮੈਂ ਕਿਹਾ ਚਲੋ ਮੈਡਮ ਦਾ ਹਾਲ ਚਾਲ ਪੁੱਛ ਚੱਲੀਏ।
ਚਲੋ ਵਧੀਆ ਕੀਤਾ ਆ ਗਏ ਤੁਸੀਂ।
ਹੋਰ ਕਿਵੇਂ ਚੱਲਦਾ ਢਾਬਾ ਅੱਜ ਕੱਲ ਤੁਹਾਡਾ?
ਬਸ ਪੁੱਛੋ ਹੀ ਨਾ, ਜਦੋਂ ਲੋਕਾਂ ਨੂੰ ਟੁੱਟ ਟੁੱਟ ਕੇ ਪੈਂਦੇ ਸੀ ਨਾ, ਉਦੋਂ ਗਾਹਕ ਵੀ ਵਾਧੂ ਪੈਂਦੇ ਸੀ। ਹੁਣ ਤਾਂ ਤੁਸੀਂ ਵੇਖ ਲਓ, ਤੁਸੀਂ ਆਏ ਹੋ ਪਹਿਲੇ ਗਾਹਕ ਸਾਡੇ।
ਚੱਲ ਕੋਈ ਗੱਲ ਨਹੀਂ, ਆ ਜਾਣਗੇ ਗਾਹਕ ਵੀ, ਐਸੀ ਗੱਲ ਨਹੀਂ ਕੋਈ।
ਹਾਂਜੀ ਹਾਂਜੀ।
ਵਧੀਆ ਸਮਾਂ ਤੂੰ ਆਪਦਾ ਜਿਹੜਾ ਤਰੀਕਾ ਉਹ ਵਧੀਆ ਕਰ ਲਿਆ, ਜ਼ਿਆਦਾ ਅੜਪੁੜੇ ਦੇ ਵਿੱਚ ਨਹੀਂ ਦੁਕਾਨਦਾਰੀਆਂ ਚੱਲਦੀਆਂ ਹੁੰਦੀਆਂ ਜੀ।
ਪਰ ਇੱਕ ਗੱਲ ਹੈ ਭਾਜੀ, ਅੱਜ ਕੱਲ ਨਾ ਲੋਕ ਜਾਂਦੇ ਉੱਥੇ ਜਿੱਥੇ ਟੁੱਟ ਕੇ ਪਾਓ, ਜਿੱਥੇ ਨਰਮਾਈ ਨਾਲ ਚੱਲੋ ਨਾ, ਉੱਥੇ ਕੋਈ ਨਹੀਂ ਖੜਦਾਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਸਬਰ, ਉਹ ਸਬਰ ਦਾ ਫਲ ਜਿਹੜਾ ਹੁੰਦਾ ਉਹ ਮਿੱਠਾ ਹੁੰਦਾ।
ਸਗੋਂ ਦੀ ਲੋਕ ਸਿਰ ਚੜ ਜਾਂਦੇ ਆ। ਸਬਰ ਕਿੰਨਾ ਕੁ ਟਾਈਮ ਕਰੇ ਜਾਈਏ, ਸਬਰ ਕਰ ਕਰਕੇ ਭੁੱਖੇ ਥੋੜਾ ਮਰਨਾ।
ਉਹ ਨਹੀਂ ਮਰਦੀ, ਕਿਤੇ ਨਹੀਂ ਭੁੱਖੀ ਮਰਦੀ, ਕੋਈ ਗੱਲ ਨਹੀਂ।
ਹਾਂਜੀ।
ਹੋਰ ਕੀ ਦਾਲ ਸਬਜ਼ੀ ਬਣਾਈ ਅੱਜ?
ਦਾਲ ਸਬਜ਼ੀ ਭਾਜੀ ਮਿਕਸ ਸਬਜ਼ੀ ਆ, ਆਲੂ ਗੋਭੀ ਆ, ਮਟਰ ਪਨੀਰ ਆ। ਤੁਸੀਂ ਦੱਸੋ ਕੀ ਖਾਓਗੇ?
ਬਸ ਜਿਹੜਾ ਵਧੀਆ ਜਿਹਾ ਕੋਈ ਉਹ ਬਣਾ ਦਿਓ, ਲਾ ਦਿਓ ਇੱਕ ਪਲੇਟ।
ਠੀਕ ਹੈ ਜੀ, ਲਾ ਦਿੰਦੀ ਹਾਂ।
ਲੈ ਤੂੰ ਕਹਿੰਦੀ ਸੀ ਗਾਹਕ ਨਹੀਂ, ਆ ਆ ਗਏ ਗਾਹਕ ਤੇਰੇ।
ਅੱਛਾ, ਹਾਂਜੀ।
ਉਹ ਵੀ ਬਹਿ ਜਾ, ਬਹਿ ਜਾ ਬਾਈ।
ਹਾਂਜੀ ਸਰ ਜੀ, ਕੀ ਲਾਉਂਗੇ?
ਲੈ ਇਹ ਤਾਂ ਪਹਿਲਾਂ ਬਾਅਦ ਚ, ਪਹਿਲਾਂ ਮੇਰੀ ਇੱਕ ਗੱਲ ਸੁਣ ਲੈ ਧਿਆਨ ਨਾਲ।
ਹਾਂਜੀ।
ਅੱਗੇ ਵੀ ਤੂੰ ਪਹਿਲਾਂ ਬਹੁਤ ਮੇਰਾ ਯੱਬ ਪਵਾਇਆ ਸੀਗਾ, ਉਹ ਹਜੇ ਤੱਕ ਨਹੀਂ ਮੇਰਾ ਲੋਟ ਆਇਆ। ਆ ਵੇਲਾ ਕੀ ਹਾਲ ਹੋਇਆ ਪਿਆ ਮੇਰਾ।
ਅੱਛਾ।
ਤੇ ਮੇਰੀ ਗੱਲ ਸੁਣ, ਮੇਰਾ ਸ਼ਾਇਦ ਆ ਸਕਦਾ, ਮੇਰੀ ਮੈਡਮ ਆ ਸਕਦੀ ਹੈ। ਇਹ ਨਾ ਵੀ ਉਹਦੇ ਹੁੰਦਿਆਂ ਕੋਈ ਕੋਈ ਨਾ ਕੋਈ ਕੋਈ ਯੱਬ ਹੋਰ ਪਵਾਵੇ।
ਅੱਛਾ। ਨਹੀਂ, ਮੈਨੂੰ ਕੀ ਲੋੜ ਪਈ ਹੈ ਜੱਬ ਪਾਉਣ ਦੀ ਭਾਈ, ਮੈਂ ਕਿਹੜੇ ਇੱਥੇ ਜੱਬ ਪਾਉਣ ਨੂੰ ਬੈਠੀ। ਨਾਲੇ ਹੁਣ ਨਾ ਮੈਂ ਪਹਿਲਾਂ ਵਾਂਗੂ ਲੜਨਾ ਛੱਡਦਾ ਸਾਰੇ ਨਾਲ, ਹੁਣ ਮੈਂ ਨਰਮਾਈ ਨਾਲ ਹੀ ਚੱਲਦੀ ਆ।
ਸ਼ੁਕਰ ਹੈ, ਸ਼ੁਕਰ ਹੈ।
ਤੁਸੀਂ ਦੱਸੋ ਕੀ ਲੈ ਕੇ ਆਵਾਂ ਤੁਹਾਡੇ ਜੋਗਾ?
ਪਹਿਲਾਂ ਵੀ ਜਿਹੜਾ ਕੁਛ ਲਿਆਂਦੀ ਸੀ ਉਹ ਆਪਦੀ ਮਰਜ਼ੀ ਨਾਲ ਲਿਆ, ਮੈਂ ਤਾਂ ਜਿਹੜਾ ਬਣਿਆ ਉਹੀ ਖਾ ਲੂੰਗਾ। ਜਾਂ ਲਿਆ।
ਚਲੋ ਠੀਕ ਹੈ, ਲੈ ਕੇ ਆਉਣੀ ਹੈ।
ਹੋਰ ਸੁਣਾ ਬਈ, ਠੀਕ ਠਾਕ ਹੈ? ਤੂੰ ਦੱਸ ਦੇ ਖਾਣਾ ਦਾ।
ਫੁਲਕੇ ਨਰਮ ਜਿਹੇ ਰੱਖਿਓ।
ਹਾਂਜੀ ਭਾਜੀ, ਹਾਂਜੀ, ਫੁਲਕੇ ਨਰਮ ਹੀ ਰੱਖਾਂਗੇ।
ਹਾਂ, ਤੇ ਭਾਈ ਸਾਹਿਬ ਕਿੱਧਰ ਗਏ ਤੁਹਾਡੇ ਹਸਬੰਡ?
ਸਵੇਰ ਦਾ ਗਿਆ ਏ ਸਬਜ਼ੀ ਲੈਣ, ਹਾਲੇ ਤੱਕ ਨਹੀਂ ਮੁੜ ਕੇ ਆਇਆਗਾ।
ਅੱਛਾ,
ਮੈਂ ਡਿੱਕੀ ਜਾਨੀ ਵੀ ਸਲਾਦ ਚੀਰਨਾ ਹੈਗਾ ਤੇ ਉਹ ਪਤਾ ਹੀ ਨਹੀਂ ਕਿੱਥੇ ਜਾ ਕੇ ਬਹਿ ਗਿਆ।
ਚੱਲ ਕੋਈ ਨਹੀਂ, ਆ ਜਾਊਗਾ, ਕੋਈ ਗੱਲ ਨੀ।
ਹਾਂਜੀ।
ਚੱਲ ਯਾਰ ਹੈਪੀ ਦੇ ਆਰਡਰ, ਭੁੱਖ ਬਹੁਤ ਲੱਗੀ ਹੈ ਯਾਰ।
ਕੱਲੀ ਨੂੰ ਮੈਨੂੰ ਰੱਬ ਪਾਰ
ਇੱਕ ਤਾਂ ਢਾਬਾ ਹੋਰ ਹੈ ਨਹੀਂ, ਇੱਥੇ ਹੀ ਆਉਣਾ ਪੈਂਦਾ ਹੈ। ਇਹ ਅੜਬ ਵੀ ਬਹੁਤ ਆ ਜਨਾਨੀ। ਚਲੋ ਹੁਣ ਰੋਟੀ ਤਾਂ ਖਾਣੀ ਹੈ।
ਇਹਦੀ ਨਹੀਂ ਸਮਝ ਆਉਂਦੀ ਜੀ ਮੈਨੂੰ, ਪਤਾ ਨੀ ਕਿੱਥੇ ਜਾ ਕੇ ਬਹਿ ਗਿਆ ਹੈਗਾ ਇਹ। ਅੱਜ ਇਹਨੂੰ ਆ ਜਾਣ ਦੇ, ਕਰਦੀ ਆ ਇਹਦੇ ਨਾਲ ਵੀ ਗੱਲ ਮੈਂ।
ਮਲਾਈ ਯਾਰ ਕੋ ਵਧੀਆ ਯਾਰ।
ਕਰਦੇ ਆ ਆਰਡਰ।
ਆ ਲਓ ਸਰ ਜੀ ਤੁਹਾਡਾ ਆਰਡਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਸਰ, ਕੀ ਲਓਗੇ?
ਲਿਆ ਦਿਓ ਕੁਛ ਵਧੀਆ ਜਿਹਾ, ਜਿਹੜਾ ਵਧੀਆ ਚੀਜ਼ ਬਣੀ ਆ ਆਪਣੇ, ਫਰੈਸ਼ ਬਣੀ ਆ, ਉਹ ਲਿਆ ਦਿਓ।
ਵਧੀਆ ਤਾਂ ਜੀ ਮਿਕਸ ਸਬਜ਼ੀ ਆ, ਆਲੂ ਗੋਭੀ ਆ, ਮਟਰ ਪਨੀਰ ਆ, ਤੁਸੀਂ ਦੱਸੋ ਕੀ ਲਓਗੇ?
ਹਾਂਜੀ, ਕੀ ਖਾਓਗੇ ਬਾਈ, ਦੱਸੋ?
ਮਿਕਸ ਵੈਜ ਕਹਿੰਦੇ ਇੱਕ।
ਮਿਕਸ ਵੈਜ ਕਹਿ ਦੋ ਇੱਕ ਯਾਰ।
ਮਿਕਸ ਵੈਜ
ਹਾਂਜੀ, ਮਿਕਸ ਵੈਜ ਲਿਆ ਦਿਓ ਜੀ।
ਠੀਕ ਹੈ ਜੀ।
ਅੱਜ ਤਾਂ ਬੜੇ ਪਿਆਰ ਨਾਲ ਬੋਲੀ ਜਾਂਦੀ ਹੈ।
ਅੱਜ ਤਾਂ ਮੂੰਹ ਚੋਂ ਖੰਡ ਹੀ ਡਿੱਗਦੀ ਜਾਂਦੇ ਤਾਂ ਯਾਰ।
ਤੁਸੀਂ ਤਾਂ ਕਹਿੰਦੇ ਬਹੁਤ ਅੜਬੇ ਯਾਰ ਇਹ।
ਉਹ ਭਰਾਵਾ, ਪਿਛਲੀ ਵਾਰੀ ਤਾਂ ਗੱਲ ਪੈ ਗਈ ਸਾਡੇ ਇਹ, ਤੇ ਹੋਰ ਅਸੀਂ ਤਾਂ ਮਸਾਂ ਨਿਕਲੇ ਇੱਥੋਂ। ਅੱਜ ਤਾਂ ਘਰ ਵਾਲਾ ਵੀ ਨਹੀਂ ਦਿੰਦਾ ਯਾਰ।
ਕਿਤੇ ਗਿਆ ਉਹ ਹੋਊਗਾ ਸਬਜ਼ੀ ਸੁਬਜ਼ੀ ਲੈਣ ਮੰਡੀ।
ਤੇ ਆਪ ਹੀ ਉਹਦਾ ਨਹੀਂ ਦਿੱਤਾ ਇਹਨੇ ਕਿਤੇ। ਪਰ ਨਹੀਂ ਯਾਰ, ਅੱਜ ਤਾਂ ਪਿਆਰ ਨਾਲ ਬੋਲੀ ਜਾਂਦੀ ਹੈ ਅੱਜ।
ਭਾਂਡੇ ਭੁੰਡੇ ਮਾਂਜੀ ਜਾਂਦਾ।
ਹਮ, ਅੱਜ ਤਾਂ ਨਹੀਂ ਪਿਆਰ ਨਾਲ ਬੋਲਦੀ ਹੈ ਯਾਰ, ਅੱਜ ਤਾਂ ਵਧੀਆ ਆਰਡਰ ਵੀ ਵਧੀਆ ਲੈ ਕੇ ਗਈ ਅੱਜ ਤਾਂ।
ਤੁਸੀਂ ਐਵੇਂ ਲੱਗੇ ਪਏ ਸੀ ਅੜਬਾ ਅੜਬਾ।
ਚੱਲ।
ਮੈਨੂੰ ਲੱਗਦਾ ਨਾ ਇਹਦੇ ਪਿਆਰ ਪਿਉਰ ਨਾਲ ਨਾ ਕੋਈ ਕੰਮ ਨਹੀਂ ਬਣਨਾਗਾ। ਮੈਨੂੰ ਨਾ ਪਹਿਲਾਂ ਵਾਂਗੂ ਹੀ ਡੀਲ ਕਰਨਾ ਪੈਣਾ ਸਾਰਿਆਂ ਨੂੰ। ਪਹਿਲਾਂ ਤਾਂ ਇਸੇ ਨੂੰ ਹੀ ਆ ਜਾਣ ਦੇ, ਇਹਨੂੰ ਬੰਦਾ ਬਣਾਉਣੀ ਆ ਮੈਂ, ਬਾਕੀਆਂ ਨਾਲ ਤਾਂ ਫੇਰ ਹੀ ਗੱਲ ਕਰੂੰਗੀ ਮੈਂ। ਜਿਹੜਾ ਇਹਨੇ ਲਹੂ ਪੀਤਾ, ਸਵੇਰ ਦਾ ਨਿਕਲਿਆ, ਟਾਈਮ ਨਹੀਂ ਵੇਂਦਾਗਾ ਇਹ ਵੀ ਕੀ ਟਾਈਮ ਹੋ ਗਿਆ। ਉਹ ਤਾਂ ਮੈਨੂੰ ਕੱਲੀ ਨੂੰ ਇੰਨੇ ਗਾਹਕ ਭੁਗਤਾਉਣੇ ਪਈ ਜਾਂਦੇ ਆ।
ਉਹ ਲਿਆਓ ਜੀ, ਅਸੀਂ ਤਾਂ ਅੱਗੇ ਲੇਟ ਹੋਈ ਜੰਨੇ ਆ।
ਹਾਂ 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 ਬਾਏ। ਹਾਂਜੀ ਸਰ ਜੀ, ਹਾਂਜੀ, ਬਸ ਆ ਗਏ, ਪੰਜ ਮਿੰਟ ਵੇਟ ਕਰੋ।
ਆਹ ਕਰਦੀ ਆ। ਰਾਤ ਨੂੰ ਖਾਣਾ ਤਾਂ ਹੈਂ? ਉਹ ਭਰਾਵਾ ਖਾ ਲਿਆ ਕਰ, ਖਾਣਾ ਕਿੱਥੇ
ਆ ਲਓ ਸਰ ਤੁਹਾਡੇ।
ਆਇਆ ਲੈ ਲਾ। ਉਹ ਲੈ ਲਾ, ਇੱਕ ਇੱਕ ਤਾਂ ਲੈ ਲਾ ਯਾਰ। ਆਹ ਕਿੰਨਾ ਵਧੀਆ ਬਣਾਉਂਦੀ ਆ।
ਜੇ ਮੈਂ ਕਿਹਾ ਕੋਈ ਬੰਦਾ ਰੱਖ ਲਾ ਹੋਰ, ਤਾਂ ਕੋਈ ਬੰਦਾ ਵੀ ਨਹੀਂ ਨਾਲ ਰੱਖਦਾਗਾ ਵੀ ਜਿਹੜਾ ਜਾ ਕੇ ਗਾਹਕਾਂ ਤੋਂ ਆਰਡਰ ਹੀ ਲੈ ਆਵੇ। ਇਹ ਵੀ ਯੱਬ ਮੈਨੂੰ ਹੀ ਵੱਢਣਾ ਪੈਣਾ ਕਿਸੇ ਦਿਨ।
ਚੱਲ ਕੋਈ ਨਹੀਂ ਬੀਬਾ, ਆ ਜਾਊਗਾ। ਬਾਜ਼ਾਰ ਗਏ ਬੰਦਿਆਂ ਨੂੰ ਕਈ ਵਾਰੀ ਟਾਈਮ ਲੱਗ ਜਾਂਦਾ ਹੈ।
ਟਾਈਮ ਤਾਂ ਸਰ ਜੀ ਲੱਗ ਜਾਂਦਾ, ਪਰ ਬੰਦਾ ਇਹ ਵੀ ਸੋਚੇ ਨਾ ਵੀ ਕੱਲੀ ਜਨਾਨੀ ਆ, ਕੀ ਕੀ ਸੰਭਾਲ ਲੂੰਗੀ ਮੈਂ। ਜੇ ਮੈਂ ਕਿਹਾ ਵੀ ਆਪਾਂ ਕੋਈ ਇੱਕ ਅੱਧਾ ਐਕਸਟਰਾ ਬੰਦਾ ਰੱਖ ਲਈਏ ਕੋਈ ਕੰਮ ਕਰਨ ਨੂੰ, ਫੇਰ ਕਹਿ ਦੂਗਾ ਇੰਨੇ ਖਰਚੇ ਕਿੱਥੋਂ ਪੂਰੇ ਕਰੇਂਗੀ, ਐਂ ਕਿਵੇਂ ਕਰੇਂਗੀ, ਇਉਂ ਕਿਵੇਂ ਕਰੇਂਗੀ।
ਹੂੰ ਚੱਲ ਉਹ ਵੀ ਗੱਲ ਉਹਦੀ ਸਹੀ ਹੈ।
ਪਰ ਮੈਂ ਇੱਕ ਗੱਲ ਵੇਖ ਲਈ ਆ ਵੀ ਬਾਕੀਆਂ ਨਾਲ ਨਰਮਾਈ ਵਰਤ ਲਓ, ਘਰ ਵਾਲੇ ਨਾਲ ਨਰਮਾਈ ਨਾ ਵਰਤੋ।
ਹੂੰ ਆਹ ਗੱਲ ਤਾਂ ਖੈਰ ਠੀਕ ਆ।
ਉਹਨੂੰ ਤਾਂ ਬੰਦਾ ਖਿੱਚ ਕੇ ਹੀ ਰੱਖੇ। ਜਿਹੜਾ ਜਿਹਨੇ ਮੇਰਾ ਲਹੂ ਪੀਤਾ ਹੈਗਾ, ਜੇ ਉਹ ਹੁੰਦਾ ਤਾਂ ਮੈਂ ਇੱਥੇ ਕੋਈ ਹੋਰ ਕੰਮ ਕਰ ਲੈਂਦੀ। ਕਿਰਨ ਲੈਂਦੇ। ਇਹ ਟੌਰ ਨਾਲ ਜਾ ਕੇ ਬਹਿ ਗਿਆ, ਅੱਜ ਇਹਨੂੰ ਆ ਜਾਣ ਦੇ, ਅੱਜ ਇਹਦੀਆਂ ਤੇ ਮੇਰੀਆਂ ਗੱਲਾਂ। ਹਾਂਜੀ, ਹਲੋ ਸਰ ਤੁਹਾਡਾ ਆਰਡਰ।
ਨਹੀਂ ਖੈਰ ਇਹ ਗੱਲ ਤਾਂ ਤੇਰੀ ਸਹੀ ਆ।
ਬੰਦਾ ਕਮ ਸੇ ਕਮ ਇਹ ਤਾਂ ਕਹਿ ਦੇਵੇ ਨਾ ਵੀ ਭਾਈ ਮੈਂ ਇੱਥੇ ਆਹ ਕੰਮ ਪੈ ਗਿਆ, ਮੈਂ ਆਇਆ, ਫੋਨ ਵੀ ਨਹੀਂ ਚੱਕਦਾ ਪਿਆ।
ਸਬਜ਼ੀ ਇੱਕ ਹੋਰ ਪਈ ਸੀ ਮੇਰੇ ਕੋਲ ਵੈਸੇ,
ਹਾਂਜੀ ਲਿਆਈ।
ਪਰ ਪਿਆਰ ਨਾਲ ਹੀ ਚੱਲੀ ਜਾਂਦਾ।
ਲੈ ਪਹਿਲਾਂ ਉਹਨਾਂ ਦਾ ਆਰਡਰ ਭੁਗਤਾ ਕੇ ਆਵਾਂ, ਮਿਕਸ ਵੈਜ ਮੰਗੀ ਜਾਂਦੇ ਸੀਗੇ, ਉਹਨਾਂ ਨੂੰ ਦੇ ਕੇ ਆਵਾਂ ਮੈਂ ਫਟਾਫਟ ਜਾ ਕੇ। ਹਾਂਜੀ, ਆ ਲਓ ਸਰ ਤੁਹਾਡਾ order।
ਲੈ ਆਹ ਨੰਬਰਦਾਰ ਵੀ ਆ ਗਿਆ।
ਲੈ
ਹੋਰ ਕੀ ਹਾਲ ਆ? ਠੀਕ ਠਾਕ ਆ?
ਹੋਰ ਆ ਬਈ,
ਹੁਣ ਆ ਆ ਗਿਆ ਮਲੰਗ ਜਾ, ਪਤਾ ਨੀ ਕਿੱਥੋਂ ਦਾ ਨੰਬਰਦਾਰ ਆ, ਸਿਰੇ ਦਾ ਨੰਗ, ਜੇਬ 'ਚ ਇਹਦੇ ਧੇਲਾ ਨਹੀਂ ਹੁੰਦਾ ਗਾ, ਆ ਕੇ ਆਰਡਰ ਐ ਮਾਰਨ ਲੱਗ ਜੂ, ਲੈਗ ਪੀਸ ਦੇ ਦਿਓ, ਸਾਨਾ ਦੇ ਦਿਓ।
ਹੋਰ ਬਹੁਤ ਵਧੀਆ, ਬਹੁਤ ਵਧੀਆ।
ਹੋਰ ਫਿਰ ਨੰਬਰਦਾਰਾ
ਚੱਲ ਉਹ ਬਸ ਉਹ ਰੋਟੀ ਛਕਣ ਆਏ ਆ।
ਇੱਥੇ ਕਿਵੇਂ ਅੱਜ?
ਹੋਰ ਠੀਕ ਠਾਕ ਆ? ਵਧੀਆ।
ਬਹੁਤ ਵਧੀਆ, ਬਹੁਤ ਵਧੀਆ।
ਆ ਭਾਈ ਬੀਬਾ,
ਹਾਂਜੀ।
ਇੱਕ ਹਾਫ ਪਲੇਟ ਬੱਕਰਾ ਤੇ ਫੁਲਕੇ ਨਾਲ ਥੋੜੇ ਜਿਹੇ ਕਰਾਰੇ ਕਰਕੇ ਲਾ ਦਿਓ। ਹਾਂ ਹਾਂ, ਆਉਣ ਦਿਓ।
ਕੋਈ ਗੱਲ ਨਹੀਂ, ਪੂਰੇ ਕਰਾਰੇ ਫੁਲਕੇ ਖਵਾਉਂਗੀ ਤੈਨੂੰ ਮੈਂ।
ਇਹ ਫਿਰ ਨੰਬਰਦਾਰ ਤਾਂ ਆਉਂਦਾ ਜਾਂਦਾ ਰਹਿੰਦਾ ਹੋਣਾ ਤੁਹਾਡੇ ਕੋਲੇ?
ਇਹ ਤਾਂ ਤੁਸੀਂ ਚੰਗਾ ਮਲੰਗ ਜਿਹਾ ਮੇਰੇ ਪੱਲੇ ਪਾ ਕੇ ਗਏ ਆ।
ਕਿਉਂ
ਤੀਜੇ ਕੁ ਦਿਨ ਤੁਹਾਡੇ ਨਾਂ ਦੀ ਧਮਕੀ ਦੇ ਕੇ ਫ੍ਰੀ ਦੀਆਂ ਰੋਟੀਆਂ ਖਾ ਜਾਂਦਾ।
ਕਿਉਂ ਇਹ ਨੰਬਰਦਾਰਾ?
ਉਹ ਕੋਈ ਗੱਲ ਨਹੀਂ ਭਾਈ ਬੀਬਾ, ਪੈਸੇ ਤੈਨੂੰ ਦੇਵਾਂਗੇ।
ਕਿੱਦੇ ਦੇਂਗਾ?
ਹਾਂ, ਆ ਝੋਨਾ ਸਿੱਟਿਆ ਵਾ, ਬਸ ਵਿਕ ਜਾਂਦੇ ਝੋਨਾ, ਪੈਸੇ ਤਾਂ ਬੱਲੇ ਬੱਲੇ ਕਰਾ
ਹਾਂ, ਨਾ ਤੁਹਾਡਾ ਝੋਨਾ ਵਿਕੇ ਨਾ ਮੇਰੇ
ਉਹ
ਦਾਂਗੇ।
ਪੈਸੇ ਆਉਣ।
ਤੂੰ ਨਾ ਸਾਡਾ ਲੈ ਕੇ ਤੇ ਤੂੰ ਖਾ ਜਾਂਦਾ। ਨੰਬਰਦਾਰਾ ਤੂੰ ਬਾਜ ਆ ਜਾ, ਇਹ ਨੰਬਰਦਾਰੀਆਂ ਪਿੰਡ ਦੇ ਸਰਪੰਚਾਂ ਸਰਪੰਚਾਂ ਨਾਲ ਕਰਿਆ ਕਰ, ਸਾਡੇ ਮੁਲਾਜ਼ਮ ਬੰਦਿਆਂ ਨਾਲ ਨਹੀਂ ਚੱਲਣੀਆਂ ਗੀਆਂ।
ਉਹ ਪਤਾ ਕੀ ਗੱਲ ਆ, ਤੁਸੀਂ ਮੁਲਾਜ਼ਮ ਭਰਾ, ਠੀਕ ਆ ਨਾ ਗੱਲ? ਹਰ ਸਾਲ ਤੇ ਤੁਹਾਡਾ ਨਾਂ ਤਾਂ ਲੈਣਾ ਹੀ ਪੈਂਦਾ ਸਾਨੂੰ।
ਉਹ ਕਿਉਂ ਸਾਡਾ ਹਰ ਸਾਲ ਦੇ ਨਾਂ ਕਿਉਂ ਲੈਣਾ ਓਏ?
ਪਤਾ ਕੀ ਗੱਲ ਆ, ਹੁਣ ਨਾ ਮੇਰੀ ਗੱਲ ਇੰਨਾ ਥੋੜੀ ਜੀ ਟੌਰ ਦੀ ਬਣ ਜਾਂਦੀ ਆ।
ਆ ਬਣਾਉਂਦੀ ਹੈ ਟੌਰ।
ਆ ਭਾਈ ਬੀਬਾ,
ਸਰ ਜੀ ਮੇਰੀ ਗੱਲ ਸੁਣੋ, ਚੱਲ ਇੱਕ ਵਾਰੀ ਹੋਇਆ ਬੰਦੇ ਨੂੰ ਫ੍ਰੀ ਰੋਟੀ ਖਵਾਤੀ, ਦੋ ਵਾਰੀ ਹੋਇਆ, ਇਹਦਾ ਤਾਂ ਜਦੋਂ ਜੀ ਕਰਦਾ ਉਦੋਂ ਹੀ ਆ ਕੇ ਆਰਡਰ ਮਾਰਨ ਬਹਿ ਜਾਂਦਾ।
ਹਾਂਜੀ। ਹੂੰ
ਦੱਸ ਮੈਂ ਇੱਥੇ ਖ- ਖਰਾਤ ਖੋਲੀ ਆ
ਨਾ ਨਾ ਭਾਈ ਬੀਬਾ,
ਅੱਛਾ,
ਵੀ ਜਿਹੜਾ ਆਵੇ।
ਮੈਂ ਪੰਜਾਂ ਦਿਨ ਤੋਂ ਆਇਆ ਅੱਜ। ਹਾਂ,
ਇੱਕ ਮਿੰਟ, ਇੱਕ ਮਿੰਟ, ਫੋਨ ਆਇਆ, ਗੱਲ ਸੁਣੋ। ਹੈਲੋ, ਹਾਂਜੀ। ਉਹ ਆਪਾਂ ਉੱਥੇ ਗਏ ਸੀ ਨਾ ਕਿਹੜਾ ਢਾਬੇ ਵਾਲੀ ਕੋਲੇ, ਉਹ ਜਿਹੜੀ ਉਹ ਜਨਾਨੀ ਸੀਗੀ ਢਾਬੇ ਵਾਲੀ। ਹਾਂ ਹਾਂ, ਮੈਂ ਉੱਥੇ ਹੀ ਬੈਠਾ। ਅੱਛਾ, ਨੇੜੇ ਹੀ ਹੋ? ਆ ਜਾਓ ਫਿਰ, ਬਸ ਮੈਂ ਖਾਣਾ ਖਾ ਰਿਹਾ ਤੇ ਉਦੋਂ ਬਾਅਦ ਚਾਹ ਚੂ ਪੀਨੇ ਆ। ਆ ਜਾਓ, ਆ ਜਾਓ। ਠੀਕ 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 ਹੈ ਜੀ, ਓਕੇ। ਅੱਛਾ
ਜਾਂ ਤਾਂ ਸਰ ਜੀ ਮੇਰਾ ਪੁਰਾਣਾ ਹਿਸਾਬ ਕਿਤਾਬ ਕਲੀਅਰ ਕਰਾ ਦਿਓ ਇਸ ਬੰਦੇ ਨਾਲ, ਠੀਕ ਹੈ ਨਾ?
ਅੱਛਾ,
ਤੇ ਨਹੀਂ ਇਹ ਇੱਥੇ ਆਉਣਾ ਨਹੀਂ ਚਾਹੀਦਾ, ਮੈਨੂੰ ਮੇਰਾ ਪੁਰਾਣੇ ਰੂਪ ਚ ਆਉਣ ਤੇ ਮਜਬੂਰ ਨਾ ਕਰ ਦੇ ਬੰਦਾ ਕਿਤੇ। ਮੈਂ ਤੁਹਾਨੂੰ ਪਤਾ ਨਾ ਨੰਬਰਦਾਰੀ ਮੈਂ ਇੱਕ ਮਿੰਟ ਚ ਘੋਲ ਦਿੰਦੀ ਹੁੰਦੀ ਆ ਬੰਦੇ ਦੀ।
ਕਿਉਂ ਵੀ ਨੰਬਰਦਾਰ?
ਨਾ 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 ਭਾਈ ਨਾ, ਇਹੋ ਜਿਹੀਆਂ ਗੱਲਾਂ ਨਾ ਕਰੋ ਤੁਸੀਂ। ਹਾਂ, ਪੈਸੇ ਤੁਹਾਨੂੰ ਦੇਵਾਂਗੇ, ਪੰਜ ਪੰਜ ਸੌ ਦੇ ਨੋਟ ਦੇ ਕੇ ਜਾਊਂਗਾ। ਝੋਨਾ ਵਿਕ ਲਿਆ ਤੇ ਮੇਰਾ ਆਪਾਂ ਦੋ ਚਾਰ ਦਿਨ ਤੱਕ ਝੋਨਾ ਵਿਕ ਜਾਣਾ, ਆੜ੍ਹਤੀਆਂ ਨੂੰ ਫੜ ਲੈਣੇ ਆ ਪੈਸੇ।
ਤੇ ਫਿਰ ਕੋਈ ਨਹੀਂ ਫਿਰ।
ਨੰਬਰਦਾਰਾ ਮੈਨੂੰ ਲੱਗਦਾ ਨਹੀਂ ਤੂੰ ਪੰਜ ਪੰਜ ਸੌ ਦੇ ਨੋਟ ਦੇਣ ਵਾਲਾ।
ਨਹੀਂ ਨਹੀਂ, ਲੈ ਦੱਸ, ਕਮਾਲ ਹੋ ਗਈ ਯਾਰ।
ਨਹੀਂ ਸਰ ਜੀ, ਫਿਰ ਐ ਕਰਿਓ, ਇਹਨੂੰ ਕਹੇ ਵੀ ਫਿਰ ਲੈਗ ਪੀਸ ਵੀ ਉਦਾਂ ਹੀ ਖਾ ਕੇ ਜਾਵੇ, ਜਿੱਦੇ ਕੀ ਨਾ ਲੈਂਦੇ ਹੋ ਜਾਊਗਾ।
ਦੇਖ ਬੀਬਾ, ਤੇਰੀ ਮਿਹਰਬਾਨੀ ਵੀ ਤੂੰ ਸਾਡੇ ਆਖੇ ਲੱਗ ਕੇ ਆਪਦੇ ਆਪ ਨੂੰ ਸ਼ਰੀਫੀ ਵਾਲੇ ਪਾਸੇ ਆਈ ਸੀ। ਹੁਣ ਬੀਬਾ ਮੈਂ ਆਪਣੀ ਨਹੀਂ ਖੋਲਦਾ। ਉਹ ਸਾਹਿਬ ਜੀ ਵੀ ਆ ਰਹੇ ਆਪਣੇ, ਮੇਰੇ ਸੀਨੀਅਰ ਅਫਸਰ ਵੀ ਆ ਰਿਹਾ, ਫੋਨ ਉਹਨਾਂ ਦਾ ਹੀ ਸੀਗਾ ਹੁਣ, ਉਹਨਾਂ ਦਾ ਫੋਨ ਸੀ, ਨੇੜੇ ਹੀ ਹੈ।
ਹਾਂਜੀ। ਹਾਂਜੀ। ਨਹੀਂ, ਹੁਣ ਮੈਂ ਨਰਮਾਈ ਨਾਲ ਗੱਲ ਕਰਦੀ ਆ, ਠੀਕ ਹੈ ਨਾ?
ਹੁਣ ਤੂੰ ਆਪਦੀ ਮਰਜ਼ੀ ਕਰੀ।
ਬਸ ਫਿਰ ਅੱਜ ਫਿਰ ਇਹਨੂੰ ਕਹਿ ਕਰ ਭੇਜਿਆ ਤਾਂ ਪੁਰਾਣਾ ਹਿਸਾਬ ਕਿਤਾਬ ਕਲੀਅਰ ਕਰ ਜੇ ਤਾਂ ਰੋਟੀ ਮਿਲ ਜੂ, ਨਹੀਂ ਮੈਂ ਨਹੀਂ ਦੇਣੀ।
ਉਹ ਕੋਈ ਨਹੀਂ, ਕਰ ਦਿਆਂਗੇ, ਕਰ ਦਿਆਂਗੇ ਭਾਈ ਸਾਨੂੰ ਬੱਕਰਾ ਲੈ ਕੇ ਆ ਵਾ।
ਨੰਬਰਦਾਰ ਬੱਕਰਾ
ਨਹੀਂ, ਬੱਕਰਾ ਅਸੀਂ ਬਣਾਇਆ ਹੀ ਨਹੀਂ।
ਹਾਂ, ਬੱਕਰਾ ਤੇ ਕਰਾਰੇ ਦੇ ਫੁਲਕੇ। ਹਾਂ,
ਮੈਂ ਅੱਜ ਬਣਾਇਆ ਹੀ ਨਹੀਂ ਬੱਕਰਾ।
ਪਹਿਲਾਂ ਨਿਬੜ।
ਮੇਰਾ ਤਾਂ ਘਰ ਵਾਲਾ ਸਵੇਰ ਦਾ ਮੰਡੀ ਗਿਆ, ਹਾਲ ਤੱਕ ਮੁੜ ਕੇ ਹੀ ਨਹੀਂ ਆਇਆ।
ਬੱਕਰਾ ਬਣਾ ਕੇ ਗਿਆ ਹੋਣਾ ਉਹ, ਦੱਸ।
ਕੋਈ ਬੱਕਰਾ ਬੁੱਕਰਾ ਨਹੀਂ ਬਣਾਇਆ ਉਹਨੇ, ਨਾ ਕੋਈ ਬੱਕਰਾ ਬਣਿਆ ਨਾ ਕੋਈ ਮੁਰਗਾ ਬਣਿਆ।
ਬਾਈ ਜੀ, ਪਾਣੀ ਦੇ ਦਿਓ ਜੀ ਇੱਧਰ।
ਹਾਂਜੀ, ਦੇ ਦਿੰਦੀ ਆ।
ਕਮਾਲ ਹੋ ਗਈ ਤੁਹਾਡੇ ਵਾਲੀ ਹੈ।
ਆ ਪਲੇਟਾਂ ਚੱਕ ਦੋ ਜੀ।
ਦੱਸ ਮਾੜੀ ਤੂੰ ਵੀ ਦੇ ਧਮਕੀ।
ਹਾਂਜੀ।
ਹਾਂ ਦੱਸ।
ਮੇਰੀ ਗੱਲ ਸੁਣ, ਤੂੰ ਪਹਿਲਾਂ ਤਾਂ ਸਾਡੇ ਨਾਂ ਵਰਤ ਜਾਂਦਾ, ਹੁਣ ਤੋਂ ਮੈਂ ਧਮਕੀ ਦੇਵਾਂ?
ਓਏ, ਇੱਕ- ਇੱਕ ਮਿੰਟ। ਹਾਂ ਦੱਸ।
ਨੰਬਰਦਾਰਾ ਨਾ, ਜਿਹੜੀ ਗੱਲ ਨਹੀਂ ਹੋਣੀ ਉਹ ਨਹੀਂ ਹੋਣੀ। ਸਾਹਿਬ ਜੀ ਵੀ ਆ ਰਹੇ ਆ, ਆਉਂਦੇ ਪਏ ਆ। ਤੇ ਜੇ ਕਿਤੇ ਮੇਰੀ ਗੱਲ ਸੁਣ ਲਾ, ਜੇ ਕਿਤੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਤੂੰ ਸਾਡਾ ਨਾਂ ਵਰਤ ਕੇ ਇੱਥੋਂ ਢਾਬੇ ਵਾਲੀ ਕੋਲੋਂ ਫ੍ਰੀ ਲੰਗਰ ਛਕ ਜਾਂਦਾ, ਦੇਊਂਗਾ ਕੀ ਮਤਲਬ?
ਤੇ ਕੋਈ ਗੱਲ ਨਹੀਂ, ਤੇ ਕੋਈ ਗੱਲ ਨਹੀਂ, ਮੈਂ ਦੇਊਂਗਾ ਪੈਸੇ ਯਾਰ। ਨੰਬਰਦਾਰ ਆ ਪਤੰਦਰਾ, ਤੇਰਾ ਯਾਰ ਦੋਸਤ ਆ ਤੁਹਾਡਾ ਯਾਰ ਹੈ।
ਨੰਬਰਦਾਰ ਆ ਉਹ ਤੇਰੀ ਘੋਲੂਗੀ। ਨੰਬਰਦਾਰਾ ਹੋਰ ਕਿੱਥੇ ਕਿਤੇ ਸਾਡਾ ਨਾਂ ਲੈ ਕੇ ਖਾਣਾ ਰਿਹਾ।
ਹਾਂਜੀ ਮਹਾਰਾਜ, ਹੋਰ ਸੁਣਾਓ।
ਹਾਂਜੀ, ਕੀ ਹਾਲ ਹੈ ਜੀ? ਹੋਰ ਠੀਕ ਠਾਕ ਹੋ?
ਆਓ ਜੀ ਆਓ, ਸਤਿ ਸ੍ਰੀ ਅਕਾਲ ਜੀ।
ਆ ਇੱਕ ਕੁਰਸੀ ਦਿਓ ਇੱਧਰ,
ਉਹ ਕਿਵੇਂ ਆ ਨੰਬਰਦਾਰਾ?
ਹਾਂਜੀ, ਦਿੰਨੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਬੱਲੇ ਤੁਸੀਂ
ਇੱਥੇ ਹੀ ਖਾਣਾ ਹੋਣਾ ਮੀਟ ਮੂਟ ਹੈ।
ਹਲੋ।
ਬਣਾਉਂਦੇ ਬਹੁਤ ਵਧੀਆ ਜੀ ਇਹ।
ਅਸਲ
ਬੈਠੋ ਜੀ।
ਬਟੋ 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 ਬਟੋ।
ਹੋਰ ਸੁਣਾਓ,
ਬਸ ਵਧੀਆ ਜੀ।
ਇੱਕ ਕੱਪ ਚਾਹ ਬਣਾ ਦਿਓ ਜੀ।
ਖਾ ਲਿਆ ਖਾਣਾ?
ਹਾਂਜੀ, ਬਣਾ ਦਿੰਦੀ। ਤੇਰੇ ਨਾਲ ਦਾ ਕਿੱਧਰ ਗਿਆ?
ਹਾਂ ਖਾਣਾ ਮੈਂ ਕਿਹਾ ਚੱਲ ਅੱਜ ਇੱਧਰ ਨੂੰ ਖਾ ਚੱਲੀਏ। ਹਾਂ ਅੱਜ ਇੱਧਰਲੇ ਪਿੰਡਾਂ 'ਚ ਜਾਣਾ ਸੀ ਨਾ।
ਕੰਮ ਸੀਗਾ ਜੀ।
ਚਲੋ ਠੀਕ ਹੈ, ਬਣਾ ਦਿੰਨੀ ਆ ਮੈਂ।
ਉਹ ਆਓ ਫਿਰ ਜਾਣਾ ਹੀ ਪੈਂਦਾ ਆਪਣਾ ਯਾਰ ਸਰਕਾਰੀ, ਮੈਂ ਤਾਂ ਛੁੱਟੀ ਲਈ ਵੀ ਸੀ, ਤੈਨੂੰ ਪਤਾ ਹੀ ਹੈ।
ਹਾਂਜੀ ਹਾਂਜੀ। ਅੱਛਾ ਅੱਛਾ,
ਹਲੇ ਤੱਕ ਨਹੀਂ ਆਇਆਗਾ ਇਹ।
ਇਹ ਤਾਂ ਫਿਰ ਆਪਾਂ ਇਕੱਠੇ ਹੀ ਆਉਣਾ ਸੀ।
ਇਹਨੇ ਮੇਰਾ ਅੱਜ
ਹਾਂ ਠੀਕ ਹੈ।
ਹੋਰ ਨੰਬਰਦਾਰਾ ਕਿਵੇਂ ਆ?
ਬਹੁਤ ਵਧੀਆ, ਬਹੁਤ ਵਧੀਆ।
ਡੱਬੀ ਤੋਂ ਯਾਰੋ, ਅੱਜ ਕੋਈ ਅਮਲੀ ਦਾ ਰੰਗ ਸਾਰੋ।
ਉਹ ਆ ਗਿਆ
ਆ ਕਿਹੜਾ ਆ ਗਿਆ?
ਨਾ, ਆ ਗਿਆ ਤੂੰ? ਆ ਕੋਈ ਟਾਈਮ ਹੈ ਤੇਰੇ ਆਉਣ ਦਾ?
ਨਾ ਟਾਈਮ ਤੇਰੀ ਬੱਸ ਲੰਘਦੀ ਸੀ।
ਤੇ ਬੱਸ ਹੀ ਨਾ ਤੇ ਜਿਹੜੇ ਗਾਹਕ ਬੈਠੇ ਉਹਨਾਂ ਦੇ ਪਿਓ ਤੋਰੂਗਾ ਆ ਕੇ।
ਉਹ ਮੂਲੀਆਂ ਲੈਣ ਗਿਆ ਸੀ, ਸਬਜ਼ੀ ਪੱਤਾ ਲੈਣ ਗਿਆ ਸੀ, ਹੋਰ ਮੈਂ ਸੈਕਟਰ ਸਤਾਰਾਂ ਵੇਖਣ ਜਾ ਵੜਿਆ।
ਸੈਕਟਰ ਸਤਾਰਾਂ ਵੇਖਣ? ਜੇ ਤੂੰ ਸੈਕਟਰ ਸਤਾਰਾਂ ਵੇਖਣ ਗਿਆ ਨਾ, ਮੈਨੂੰ ਲੱਗਦਾ ਤੂੰ ਤਾਂ ਮੁੜਨਾ ਹੀ ਨਹੀਂ ਸੀਗਾ।
ਆ ਮੈਂ ਆਪਦਾ ਕੋਈ ਮਾਲ ਪੱਤਾ ਵੀ ਲੈਣਾ ਹੁੰਦਾ, ਕੋਈ ਮੇਰੇ ਤੇ ਤਰਸ ਕਰ ਲਾ, ਮੇਰੇ ਤਾਂ ਮੂੰਹ ਦਾ ਬਰੋਈ ਉੱਡੀ ਪਈ ਆ ਸਹੁਰੀਏ।
ਓਡੇ ਪਈ ਸੀ ਤੇਰੇ ਮੂੰਹ ਤੋਂ ਵਰੋਈ। ਉਹ ਜਿਹੜੇ ਕੰਮ ਪਏ ਕਰਨ ਵਾਲੇ ਉਹ ਕੌਣ ਕਰੂਗਾ?
ਉਹ ਬਾਬਾ, ਹੱਥ ਬੰਨੇ ਤੇਰੇ ਮੂਹਰੇ, ਮੈਨੂੰ ਹੁਣ ਦੱਸ ਦੇ, ਹੁਣ ਮੈਂ ਪੂਰਾ ਖਿੜਿਆ ਵਾਂ।
ਜਾ ਭਾਂਡੇ ਚੱਕ ਲਿਆ, ਚੱਲ ਆ ਫੜਾ ਸਬਜ਼ੀਆਂ ਮੈਨੂੰ ਉਹਦਾ।
ਆ ਸਬਜ਼ੀ ਫੜ।
ਹਾਂ, ਫੜਾ ਉਹਦਾ ਮੈਨੂੰ। ਕਿੱਥੋਂ ਗੰਦ ਤੇਰੀਆਂ ਇਹਨਾਂ ਹਰਕਤਾਂ ਕਰਕੇ ਮੈਂ ਪਹਿਲਾਂ ਉਹਦੀਆਂ ਹਰਕਤਾਂ ਕਰਕੇ ਉਹਨੂੰ ਛੱਡਿਆ ਸੀਗਾ, ਹੁਣ ਤੈਨੂੰ ਕਰ ਲਿਆ, ਮੈਨੂੰ ਲੱਗਦਾ ਮੈਨੂੰ ਤੈਨੂੰ ਵੀ ਛੱਡਣਾ ਪੈਣਾ।
ਆ ਚਾਚਾ ਲੈ ਲੈ ਮੜੇ। ਬਸ ਬਸ ਬਸ, ਮੈਨੂੰ ਮੜੇ ਚਰਚਾ ਲਾ ਲੈਣ ਦੇ।
ਲਾ ਲੈਣ।
ਭਾਈ ਬੀਬਾ ਆ ਕੀ, ਇਹ ਕੌਣ ਹੈ?
ਆ ਬੰਦਾ ਕਿਹੜਾ ਹੈ?
ਇਹ ਮੇਰੇ ਘਰ ਵਾਲਾ।
ਤੇ ਤੇਰੇ ਘਰ ਵਾਲਾ ਤਾਂ ਪਹਿਲਾਂ ਹੋਰ ਸੀ।
ਉਹ ਮਰ ਜਾਣਾ ਕੀ ਕਰਦਾ ਸੀ, ਗੱਲੇ 'ਚ ਪੈਸੇ ਕੱਢ ਕੇ ਤੇ ਪੀਣ ਤੁਰ ਪੈਂਦਾ ਸੀਗਾ। ਉਹਨੇ ਉਦੋਂ ਮੇਰਾ ਲਹੂ ਪੀਤਾ ਸੀ, ਉਹਨੂੰ ਛੱਡ ਕੇ ਆਹ ਕੀਤਾ, ਇਹ ਉਦੋਂ ਵੀ ਚੜ੍ਹਦਾ ਚੰਦ ਨਿਕਲਿਆ।
ਅੱਛਾ, ਇਹ ਤਾਂ ਕਿਤੇ ਕੰਮ ਕਾਰ ਵਾਲਾ ਬੰਦਾ ਲੱਗਦਾ ਹੈ, ਸਮਾਨ ਸਮੂਨ ਲੈਣ ਗਿਆ ਜੀ।
ਮੈਂ ਪੈਸੇ ਪੂਸੇ ਨਹੀਂ ਕਰਦਾ ਜੀ, ਆਪਾਂ ਤਾਂ ਨਾ ਕਾਲੀ ਨਾਗਣੀ ਖਾ ਲਈ ਦੀ ਪੂਰਾ।
ਖਾ ਲਈ ਦੀ ਕਾਲੀ ਰੱਖੀ, ਇਹਨੇ ਵੀ ਕੱਢਣਾ ਹੀ ਪੈਣਾ ਮੈਨੂੰ ਇੱਥੋਂ।
ਲੈ, ਉਹ ਸ਼ਰਾਬੀ ਸੀਗਾ, ਇਹ ਅਮਲੀ ਹੈ, ਵਿਚਾਰੀ ਕੱਲੀ ਕੀ ਕਰੇ ਹੀ ਹੈ।
ਭਾਂਡੇ ਚੱਕ ਸਾਰੇ।
ਬਸ ਐਂ ਹੀ ਹੈ, ਜਦੋਂ ਲੱਭਣ ਹੀ ਲੱਗੀ ਸੀ ਚੱਜ ਦਾ ਤਾਂ ਲੱਭ ਲੈਂਦੀ।
ਲੈ, ਆਹ।
ਆ ਨੰਬਰਦਾਰ ਨੂੰ ਕਰਨ ਲੱਗੀ।
ਕਿਉਂ ਨੰਬਰ ਨੰਬਰ
ਹੌਲੀ ਬੋਲੋ ਭਰਾਵਾ।
ਸਹੀ ਗੱਲ ਆ, ਇਹ ਬੁੜੀ ਦਾ ਪਤਾ ਲੂਗਾ।
ਨੰਬਰ ਨੰਬਰਦਾਰ ਵੀ ਮੁੱਛਾਂ ਤੇ ਹੱਥ ਮਾਰਦਾ ਇੰਨੀ ਗੱਲ ਸੁਣ ਕੇ।
ਹਾਂ, ਤੇ ਗਲ ਵੀ ਪੈ ਜਾਂਦੀ ਆ।
ਤੁਹਾਨੂੰ ਹੋਰ ਗੱਲ ਦੱਸਾਂ, ਇਹ ਨੰਬਰਦਾਰ ਬੜਾ ਕਤਤੀ ਹੈ। ਇਹ ਜਿਸ ਦਿਨ ਆਪਾਂ ਉਹਦੇ ਢਾਬੇ ਤੇ ਆਏ ਸੀ ਨਾ, ਇਹ ਉਦੋਂ ਦਾ ਰੋਜ਼ ਆ ਕੇ ਆਪਣਾ ਨਾਂ ਲੈ ਕੇ ਤੇ ਆਪਣੇ ਨਾਂ ਦੀਆਂ ਧਮਕੀਆਂ।
ਨਹੀਂ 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 ਨਹੀਂ, ਉਹ ਪੰਜਾਂ ਦਿਨਾਂ ਬਾਅਦ ਅੱਜ ਆਇਆ ਮੈਂ।
ਉਹ ਮੈਂ ਹੁਣੇ ਆਵਾਜ਼ ਮਾਰ ਲੈਣਾ ਉਹਨੂੰ, ਮੈਂ ਆਵਾਜ਼ ਮਾਰ ਲੈਣੀ ਹੁਣੇ, ਆਪਣੇ ਨਾਂ
ਹਾਂ ਲੈ
ਨਾ ਯਾਰ, ਐ ਨਾ ਕਰੇ, ਫਰੀ ਦਾ ਖਾਣਾ ਪਾਪ ਹੈ।
ਤੇ ਉਹਨੂੰ ਧਮਕੀਆਂ ਦੇ ਜਾਂਦਾ।
ਉਹ ਪੈਸੇ ਦੇਵਾਂਗੇ ਆਪਾਂ, ਪੈਸੇ ਦੇਵਾਂਗਾ ਮੈਂ ਯਾਰ।
ਉਹ ਵਿਚਾਰੀ ਕਿੰਨੀ ਮਿਹਨਤ ਕਰਦੀ ਹੈ, ਤੂੰ ਖਾ ਕੇ ਪਤੰਦਰਾ ਤੁਰ ਜੰਨਾ, ਮਾੜੀ ਗੱਲ।
ਆਹ ਪੁੱਛ ਲਾ ਬੀਬਾ, ਦੱਸਿਓ।
ਇਹ ਸਰ ਜੀ ਤੁਹਾਡਾ ਨਾਂ ਲੈ ਕੇ ਕਰਦਾ ਮੈਨੂੰ ਤੰਗ, ਕਹੂਗਾ ਮੈਂ ਸਰਾਂ ਨੂੰ ਸ਼ਿਕਾਇਤ ਲਾ ਦੂੰਗਾ, ਤੇ ਮੈਨੂੰ ਨਾ ਮੇਰੇ ਉਸੇ ਰੂਪ ਤੇ ਆਉਣ ਤੇ ਮਜਬੂਰ ਨਾ ਕਰ ਦੇ ਇਹ ਬੰਦਾ।
ਲੈ
ਅੱਜ ਮੈਂ ਇਹਨੂੰ ਇੱਕ ਰੋਟੀ ਵੀ ਨਹੀਂ ਦੇਣੀ ਜੀ, ਬੁਰਕੀ ਵੀ ਨਹੀਂ ਦੇਣੀ ਇੱਕ।
ਉਹ ਨਹੀਂ ਭਾਈ ਬੀਬਾ, ਪਰਸੋਂ ਵੀ ਕਚਹਿਰੀਆਂ ਦੇ ਵਿੱਚ ਤੁਹਾਡਾ ਪੂਰਾ ਮਸ਼ਹੂਰ ਢਾਬਾ ਕੀਤਾ ਮੈਂ। ਹਾਂ
ਠੀਕ ਹੈ, ਮੈਨੂੰ ਨਹੀਂ ਲੋੜ ਇਹੋ ਜਿਹੀਆਂ ਮਸ਼ਹੂਰੀਆਂ ਦੀ।
ਲੈ,
ਹਾਂ ਦੱਸ।
ਚੱਲ ਭਰਾਵਾ, ਹੁਣ ਪੈਸੇ ਦੇ ਕੇ ਖਾ ਕੇ ਜਾਇਆ ਕਰ, ਠੀਕ ਹੈ ਨਾ?
ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਮੈਂ ਭਾਜੀ ਵੀ ਨਾ।
ਪਹਿਲਾਂ ਤੈਨੂੰ ਖਵਾਦਾ, ਸਾਡੇ ਕਹਿਣ ਤੇ ਤੇਰੀ ਸੇਵਾ ਬਹੁਤ ਕੀਤੀ ਇਹਨਾਂ ਨੇ।
ਨਹੀਂ ਨਹੀਂ, ਬਹੁਤ ਬਹੁਤ ਬਹੁਤ।
ਹੁਣ ਜਦੋਂ ਖਾਵੇਂ ਤੇ ਇਹਨਾਂ ਨੂੰ ਪੈਸਾ ਧੇਲਾ ਦੇ ਕੇ ਜਾਇਆ ਕਰ।
ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੋਰ ਦੱਸੋ, ਤੁਸੀਂ ਫੁਲਕਾ ਛਕੋਗੇ, ਚਾਹ ਪੀਓਗੇ?
ਨਾ ਨਾ, ਬਸ ਬਸ ਚੱਲਦੇ ਆ ਬਸ।
ਹਾਂਜੀ
ਮੈਂ ਤਾਂ ਫਿਰ ਕੰਮ ਕਾਰ ਆਪਾਂ ਕਰੀਏ ਕੋਈ ਨਾ ਕੋਈ।
ਨਹੀਂ ਭਾਜੀ ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਲਿਆਉਣੀ ਆ ਵਧੀਆ ਜੀ ਤੁਹਾਡੇ ਵਾਸਤੇ।
ਹਾਂਜੀ,
ਉਹ ਕਿੱਧਰ ਗਿਆ ਔਲੀ?
ਆ ਆਉਂਦਾ।
ਇਹ ਬੰਦਾ ਕਿਵੇਂ,
ਬਸ ਇਹਦੀ ਵੀ ਛੁੱਟੀ ਕੀਤੀ ਲਾਣਾ ਹੁਣ।
ਮੈਨੂੰ ਤਾਂ ਉਹਦੇ ਵੀ ਨਸ਼ੇ ਖਿੜੇ ਨਹੀਂ ਲੱਗਦੇ ਹਜੇ,
ਆ ਲੈ ਭਾਂਡੇ।
ਹਾਂ ਫੜਾ ਮੈਨੂੰ ਆ।
ਇਹਨੇ ਕੀ ਕਰਨਾ ਯਾਰ।
ਸੰਗ ਚ ਬੋਲਦੀ ਉਹਦੇ
ਇਹਦੇ ਕੱਪੜਾ ਵੀ ਮਾਰਨਾ ਲੈ ਦੇ।
ਆ ਇੱਥੇ ਤੂੰ ਵਿਹਲੀ ਖੜੀ, ਤੂੰ ਮਾਰ ਲਾ।
ਅੱਛਾ ਜੀ, ਸਾਰੇ ਕੰਮ ਮੈਂ ਕਰਦੀ ਤੇ ਤੈਨੂੰ ਮੈਂ ਕਹਿੰਦਾ ਤੂੰ ਹੁੰਦਾ ਵਿਹਲੀ ਬੋਲ ਨੂੰ।
ਅੱਲਾ ਮੈਂ ਮਾਰ ਦਿੰਦਾ, ਫੜਾ।
ਮਲ ਕੇ ਪੁਲੇ ਤੇ ਲਾਉਣ ਨੂੰ।
ਹਾਂ, ਮੈਂ ਤੇਰੇ
ਚੱਲੀਏ ਆਪਾਂ ਤਾਂ, ਇਹਨਾਂ ਦਾ ਰੌਲਾ ਚੱਲੀ ਜਾਣਾ। ਚਲ ਆਓ ਚੱਲੀਏ ਯਾਰ।
ਚਲੀਏ ਫਿਰ ਆਪਾਂ।
ਆ ਪੈਸੇ ਦੇ ਬਈ ਰੋਟੀ ਦੇ, ਫਰੀ ਨਹੀਂ ਖਾਣੀ ਆਪਾਂ।
ਹਾਂ ਨਹੀਂ ਨਹੀਂ, ਮੈਂ ਤਾਂ ਦੇਣੇ ਪੈਸੇ, ਮੈਂ ਕਿਹੜਾ ਨੰਬਰਦਾਰ ਹਾਂ।
ਖਾਧੀ ਨਾ ਤੂੰ ਰੋਟੀ? ਨਹੀਂ ਨਹੀਂ, ਬਿਲਕੁਲ ਨੰਬਰਦਾਰ ਨੂੰ ਤਾਂ ਇਹ ਲੱਗੂਗਾ ਟਾਈਮ।
ਨਹੀਂ ਨਹੀਂ, ਹਾਂ ਮੈਨੂੰ ਟਾਈਮ ਲੱਗੂਗਾ ਬਾਈ।
ਨੰਬਰ ਨੰਬਰਦਾਰ ਦਾ
ਹਾਂ
ਭਾਈ ਮੈਂ ਇਹਨਾਂ ਨੂੰ ਇਹਨੇ ਇੱਕ ਰੋਟੀ ਨਹੀਂ ਦੇਣੀ।
ਨੰਬ ਨੰਬਰਦਾਰ ਦਾ ਮੁਰਗਾ ਸੁਰਗਾ ਖਾ ਕੇ ਆਊਗਾ ਜੀ।
ਜੇ ਅੱਜ ਪੈਸੇ ਦੇ ਜੂਗਾ ਪਿਛਲੇ ਤਾਂ ਮੈਂ ਇਹਨੂੰ ਦੇ ਦੂੰਗੀ, ਕਦੇ ਰੋਹ ਵੀ ਬਹੁਤ ਮਾਰਦਾ ਇਹ।
ਉਹ ਨਹੀਂ ਭਾਈ ਬੀਬਾ, ਤੈਨੂੰ ਦੇਵਾਂਗਾ ਪੈਸੇ ਮੈਂ,
ਨਹੀਂ ਮੈਂ ਤੇ ਨੰਬਰਦਾਰ ਲੜਦੇ ਮੈਨੂੰ।
ਉਹ ਪੈਸੇ ਭਰਾਵਾ ਦੇ ਕੇ ਜਾਇਆ ਕਰ, ਸਾਡੀ ਨਾ ਬਦਨਾਮੀ ਕਰਾਈ ਆ। ਲੈ
ਇਹ ਤਾਂ ਇਹ
ਮੇਰਾ ਝੋਨਾ ਵਿਕ ਜਾਣਾ,
ਪੈਸੇ ਦੇ ਯਾਰ, ਆਪਾਂ ਚੱਲੀਏ ਆਪਾਂ ਤਾਂ।
ਤਾਂ ਇਹ ਤਾਂ ਇਹ ਤਾਂ ਨਾ ਹੀ ਆਪਣਾ ਲੈਂਦਾ।
ਅੱਛਾ,
ਹਾਂ,
ਉਹ ਮੈਂ ਪੈਸੇ ਦੇ ਕੇ ਜਾਊਂ ਹੁਣ ਬਾਈ।
ਓਏ ਉਦੋਂ ਚੱਲ ਇੱਕ ਅੱਧੀ ਵਾਰੀ ਕਹਿਤਾ ਵੀ ਚੱਲ ਕੋਈ ਗੱਲ ਨਹੀਂ ਯਾਰ, ਹੁਣ ਰੋਜ਼ ਰੋਜ਼ ਥੋੜੀ
ਹਾਂ
ਜੇ ਪੈਸੇ ਆਉਣਗੇ ਤਾਂ ਮੈਂ ਕੋਈ ਸਬਜ਼ੀ ਭਾਜੀ ਲਿਆਉਂਗੀ, ਨਹੀਂ ਮੈਂ ਤਾਂ ਖਰਾਤ ਖਾਨਾ ਥੋੜਾ ਖੋਲਿਆ ਕਿ ਜਿਹੜਾ ਆਈ ਜਾਵੇ ਛਕੀ ਜਾਵੇ ਤੇ ਤੁਰੀ ਜਾਵੇ।
ਕੰਮ ਚੱਲਦਾ।
ਚੱਲ ਕੋਈ ਨੀ, ਕੋਈ ਨੀ, ਕੋਈ ਗੱਲ ਨਹੀਂ ਭਾਈ ਬੀਬਾ।
ਆ ਦਾ ਵੀ ਮਾਲ ਪੱਤਾ ਲੈਣਾ ਹੁੰਦਾ ਨਾਲੇ।
ਕਿੰਨੇ ਹੋ ਗਏ ਪੈਸੇ ਆਪਣੇ?
ਹਾਂ ਮੇਰੇ ਵੀ ਦੇ ਦੀ, ਮੇਰੇ ਵੀ ਦੇ ਦੀ, ਮੇਰੇ ਵੀ ਦੇ ਦੀ, ਮੈਂ ਵੀ ਛਕ ਲਾਂ। ਦੇ ਦੀ, ਦੇ ਦੀ, ਦੇ ਕੋਈ।
ਉਹ ਦੇ ਦੇ ਭਰਾਵਾ, ਇਹਨੂੰ ਵੀ ਖਵਾ ਦੇ।
ਆ ਚੱਲ ਸੌ ਮੇਰਾ, ਸੌ ਦਾ ਵੀ ਰੱਖ ਲਈ।
ਹਾਂ
ਚਲ ਆ ਚੱਲੀਏ ਫਿਰ,
ਚੱਲ
ਆਪਣੀ ਚਾਹ
ਚਲੋ ਬਸ ਠੀਕ ਆ।
ਬਣਾਈਏ ਕੋਈ ਪ੍ਰੋਗਰਾਮ ਸ਼ਾਮ ਦਾ।
ਹਾਂ ਹਾਂ ਬਸ ਜ਼ਮੀਨ ਚੱਲ
ਕੋਈ ਨਹੀਂ, ਸ਼ਾਮ ਦਾ ਆਪਣਾ ਬਣ ਹੀ ਜਾਣਾ ਯਾਰ।
ਹਾਂ ਇਹ ਗੱਲ ਸੋਚੀ।
ਦੋ ਵਾਰੀ ਚਾਹ ਚੁੱਕਿਆ।
ਮਾੜੇ ਨਾ ਹਿੰਮਤ ਨਾਲ ਕੰਮ ਕਰ ਲਿਆ ਕਰ, ਹਿੰਮਤ ਨਾਲ।
ਓਏ ਹਿੰਮਤ ਨਹੀਂ ਕਰੀ ਜਾਂਦਾ, ਹੋਰ ਮੈਂ ਪੁੱਠਾ ਹੋ ਕੇ ਲਮਕ ਜਾ।
ਮੇਰੇ ਲਈ ਪੁੱਠਾ ਹੋ ਕੇ ਲਮਕ ਭਾਵੇਂ ਸਿੱਧਾ ਹੋ ਕੇ ਲਮਕ, ਇਹਨਾਂ ਨੂੰ ਸੱਚਾ ਜਿਹੜਾ ਸਾਫ਼ ਕਰਕੇ ਲਿਆ। ਆਹ ਵੇਖ ਕੀ ਲੱਗਿਆ ਇੱਕ ਇਹਨੂੰ। ਗਾਹਕ ਆਏ ਹੋਣਗੇ ਐ ਤਾਂ ਤੂੰ ਅੱਧਾ ਗੰਦ ਖਵਾਏਂਗਾ ਲੋਕਾਂ ਨੂੰ, ਨਾਲੇ ਤੂੰ ਮੇਰੇ ਜੁੱਤੀਆਂ ਪਵਾਏਂਗਾ।
ਕੀ ਲੱਗਣ ਦੱਸ?
ਲੱਗਿਆ ਸੀਗਾ ਦਸ ਗਾ ਛੇਤੀ ਕਰ ਤੂੰ ਇੱਥੇ ਜਿਹੜੇ ਕੰਮ ਕਰਨੇ ਹੈਗੇ ਆ।
ਉਹ ਛੇਤੀ ਕਰੀ ਜਾਂਦਾ, ਹੋਰ ਕੀ ਕਰਨਾ?
ਮੈਨੂੰ ਤਾਂ ਲੱਗਦਾ ਨੀ ਤੂੰ ਕੀ ਕਰੀ ਜਾਂਦਾ ਹੈਗਾ। ਤੂੰ ਐਂ ਕਰ, ਤੂੰ ਨਿਕਲ ਤੋਂ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਕੱਲਾ ਨੰਬਰਦਾਰ ਬੈਠਾ, ਤੂੰ ਘੁੱਟ ਕੇ ਮੈਨੂੰ ਚਾਹ ਬਣਾ, ਮੈਂ ਮੜੇ ਮਾਲ ਛਕ ਲਾਂ।
ਮੈਂ ਨਾ ਤੈਨੂੰ ਚਾਹ ਇਧਰੋਂ ਨਿਕਲ ਬਾਹਰ, ਇਧਰੋਂ ਮੈਂ ਆ ਜਾ, ਇਧਰੋਂ ਬਾਹਰ ਨਿਕਲ, ਨਿਕਲ ਬਾਹਰ।
ਮਾਰੇ ਮਾਰੇ।
ਕਿੱਥੇ ਤੂੰ? ਮੈਂ ਤੈਨੂੰ ਦੱਸਦੀ ਕਿੱਥੇ ਨਿਕਲਣਾ। ਚੱਲ ਨਿਕਲ ਬਾਹਰ ਤੂੰ, ਇਹਨੂੰ ਬਾਹਰ ਨਿਕਲ ਤੂੰ, ਚੱਲ ਨਿਕਲ ਬਾਹਰ ਤੂੰ, ਨਿਕਲ ਬਾਹਰ ਤੂੰ, ਤੈਨੂੰ ਦੱਸਾਂ ਮੈਂ। ਮੈਨੂੰ ਨੀ ਲੋੜ ਇਹੋ ਜਿਹੇ ਬੰਦੇ ਦੀ।
ਲੈ ਵੀ ਨੰਬਰਦਾਰਾ, ਅੱਜ ਵਰਗਾ ਮੌਕਾ ਨਹੀਂ ਮਿਲਣਾ। ਖੋਲ ਦੇ ਆਪਦੇ ਦਿਲ ਦੇ ਰਾਜ। ਹਾਂ, ਜਿਹੜੇ ਕੰਮ ਮਾਰਾ ਤੂੰ ਇੱਥੇ ਆਉਂਦਾ ਸੀ। ਹਾਂ,
ਸਾਰੇ ਸਿਆਪੇ ਮੇਰੀ ਜਾਨ ਨੂੰ ਹੀ ਪਾ ਛੱਡੇ ਇਕੱਲੇ ਨੂੰ।
ਸਵਾਲ ਤਾਂ ਫਿਰ ਅਮਲੀ।
ਤੇ ਦਵਲਣਾ ਹੀ ਸੀ, ਉਹਦੇ ਲੱਛਣ ਹੈਗੇ ਕੰਮ ਕਰਨ ਵਾਲੇ? ਕਦੇ ਜਰਦਾ ਮਾਰ ਲਿਆ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ।
ਸਹੀ ਗੱਲ ਆ।
ਉਹ ਵੱਧ ਦੀ ਨੌਕਰ ਮੈਨੂੰ ਬਣਾ ਛੱਡਿਆ ਉਹਨੇ ਤਾਂ।
ਮੈਨੂੰ ਇਸੇ ਗੱਲੋਂ ਤੇਰੇ ਤੇ ਬਹੁਤ ਤਰਸ ਆਉਂਦਾ, ਇੰਨੀ ਤੂੰ ਮਿਹਨਤ ਕਰਦੀ ਆ।
ਅੱਛਾ। ਹੂੰ।
ਪਹਿਲਾਂ ਵੀ ਤੇਰੇ ਘਰ ਵਾਲਾ ਸੀ ਜਿਹੜਾ ਸ਼ਰਾਬੀ ਖਰਾਬੀ ਸੀ, ਤੇ ਆਹ ਤਾਂ ਮੇਰਾ ਅਮਲੀ, ਇਹ ਤੋਂ ਤੁਰਿਆ ਨਹੀਂ ਜਾਂਦਾ ਸਿੱਧਾ।
ਹੂੰ। ਹੂੰ।
ਹਾਂ, ਤੇ ਮੈਂ ਅੱਜ ਦਿਲ ਦੀ ਗੱਲ ਤੈਨੂੰ ਦੱਸਦਾ, ਗੁੱਸਾ ਤਾਂ ਨਹੀਂ ਕਰਦੀ ਮੇਰੀ ਗੱਲ ਦਾ?
ਕੀ ਗੱਲ ਨਹੀਂ ਕਰਦੀ, ਤੂੰ ਵੀ ਦੱਸ ਲੈ।
ਮੈਂ ਨਾ ਮੀਟ ਖਾਣ ਨਹੀਂ ਆਉਂਦਾ ਸੀ ਤੇਰੇ ਕੋਲ, ਮੈਨੂੰ ਤਾਂ ਤੇਰਾ ਤਰਸ ਬਹੁਤ ਆਉਂਦਾ।
ਹੋਰ ਕੀ ਲੈਣਾ ਹੁੰਦਾ ਸੀ? ਅੱਛਾ।
ਜਦੋਂ ਦਾ ਮੈਂ ਇੱਥੇ ਆਉਂਦਾ ਸੀ ਨਾ, ਤੇਰੇ ਮਾਰਾ ਆਉਂਦਾ ਸੀ। ਮੈਂ ਵੀ ਛੜਾ ਛਾਂਟ ਬੰਦਾ, ਮੇਰੇ ਅੱਗੇ ਨਹੀਂ ਪਿੱਛੇ ਨਹੀਂ।
ਅੱਛਾ।
ਤੇ ਜੇ ਕਿਤੇ ਨੰਬਰਦਾਰ ਬਾਰੇ ਕੀ ਖਿਆਲ ਆ ਤੇਰਾ?
ਅੱਛਾ।
ਹਾਂ, ਵੇਖ ਤਾਂ ਸਹੀ ਇੱਕ ਵਾਰੀ,
ਚੱਲ।
ਸਾਰੀ ਜ਼ਿੰਦਗੀ ਤੇਰੇ ਨਾਲ ਵਧੀਆ ਬਿਤਾਊਂਗਾ ਮੈਂ। ਹਾਂ ਹਾਂ,
ਅੱਛਾ ਚੱਲ ਕੋਈ ਨੀ, ਫਿਰ ਉਹਨਾਂ ਨੂੰ ਵੀ ਵੇਖ ਲਿਆ ਦੋਵਾਂ ਨੂੰ, ਹੁਣ ਤੈਨੂੰ ਵੀ ਵੇਖ ਲੈਣੀ।
ਚੱਲ ਠੀਕ।
ਹੁਣ ਐਂ ਕਰ, ਫਟਾਫਟ ਉਹ ਭਾਂਡੇ ਪਏ ਆ ਨਾ, ਉਹ
ਮੈਨੂੰ ਫਿਰ ਭਾਂਡੇ ਮਾਂਜੇ ਪੈਣਗੇ।
ਭਾਂਡੇ ਤਾਂ ਮਾਂਜਣੇ ਹੀ ਪੈਣਗੇ ਫਿਰ ਨਾ। ਜੇ ਰਾਂਝਾ ਬਾਰਾਂ ਸਾਲ ਮੱਝਾਂ ਚਰਾ ਸਕਦਾ ਤੇ ਤੂੰ ਆ ਭਾਂਡੇ ਨਹੀਂ ਸਾਫ਼ ਕਰ ਸਕਦਾ ਗਾ?
ਮੈਂ ਪਿੰਡ ਦਾ ਨੰਬਰਦਾਰ ਹਾਂ, ਅੱਜ ਤਾਂ ਭਾਂਡੇ ਮਾਂਜ ਦਿੰਨਾ, ਤੇ ਆਪਾਂ ਕੋਈ ਭਾਂਡੇ ਮਾਂਜਣ ਵਾਸਤੇ ਹੋਰ ਬੰਦਾ ਰੱਖ ਲਾਂਗੇ।
ਠੀਕ ਆ। ਹਾਂ, ਫਿਰ ਐ ਕਰ, ਫਟਾਫਟ ਗਾਹਕ ਆਉਂਦੇ, ਤੂੰ ਭਾਂਡੇ ਸਾਫ਼ ਕਰ।
ਹਾਂ, ਅੱਜ ਦੀ ਦਿਹਾੜੀ ਮੈਂ ਮੰਗਾ ਦਿੰਦਾ। ਹਾਂ।
ਹਾਂ ਜਾ ਫਿਰ ਮਾਂਜ, ਮੈਂ ਗਾਹਕਾਂ ਨੂੰ ਵੇਖ ਲਾ ਉਹਨਾਂ ਨੂੰ ਜਿਹੜੇ ਆਉਂਦੇ ਆ। ਚੱਲ ਮਨਾ, ਹੁਣ ਇਹਨੂੰ ਵੀ ਪਰਖ ਕੇ ਵੇਖ ਲਾ। ਪਹਿਲਾਂ ਵੀ ਤਾਂ ਦੋ ਮਲੰਗ ਸਹੇੜੇ ਹੀ ਸੀਗੇ, ਖੌਰੇ ਤੇਰੀ ਜੂਨ ਹੀ ਸੁਧਰ ਜਾਵੇ। ਬਾਕੀ ਨਾ ਹਲੇ ਇਹਨੂੰ ਪਰਖੂੰਗੀ ਪਹਿਲਾਂ ਮੈਂ, ਫੇਰ ਫੈਸਲਾ ਲਵਾਂਗੀ ਜੋ ਵੀ ਲੈਣਾ ਹੈਗਾ। ਚਲੋ ਕੰਮ ਕਰਨ।
ਇੱਥੇ ਰੋਕੋ ਜੀ ਕੇਰਾਂ, ਰੋਕੋ ਰੋਕੋ।
ਉਹ ਇੱਥੇ ਕੀ ਕਰਨਾ ਰੁੱਕ ਕੇ?
ਉਹ ਆਓ, ਤੁਹਾਨੂੰ ਇੱਕ ਬੰਦਾ ਮਿਲਾਉਣਾ।
ਅੱਛਾ।
ਹਾਂਜੀ, ਆ ਜਾਓ।
ਹਾਂਜੀ।
ਕਿਉਂ ਵੀ ਸਰਦਾਰਨੀ ਏ, ਖੁਸ਼ ਆ ਨਾ ਹੁਣ ਤੂੰ?
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ।
ਹੁਣ ਤੂੰ ਢਾਬੇ ਵਾਲੀ ਨਹੀਂ, ਹੁਣ ਤੂੰ ਲੰਬਰਦਾਰ ਨਹੀਂ ਹੈ, ਲੰਬਰਦਾਰ ਨਹੀਂ।
ਹਾਂਜੀ। ਬਿਲਕੁਲ ਜੀ ਬਿਲਕੁਲ, ਉਹ ਤਾਂ ਫਿਰ।
ਹਾਂ, ਜ਼ਿੰਦਗੀ ਦੇ ਲੈ ਨਜ਼ਾਰੇ ਹੁਣ।
ਹਾਂਜੀ।
ਵਧੀਆ ਤੈਨੂੰ ਰੈਸਟੋਰੈਂਟ ਖੋਲ ਕੇ ਦਿੱਤਾ।
ਇਹ ਤਾਂ ਵਾਹਿਗੁਰੂ ਨੇ ਨਾ ਆਪਣੀ ਵਧੀਆ ਸੁਣ ਲਈ ਮੇਰੀ।
ਹਾਂ
ਨਾਲੇ ਉਹਨਾਂ ਮਲੰਗਾ ਤੋਂ ਖਹਿੜਾ ਛੁੱਟ ਗਿਆ ਮੇਰਾ।
ਹਾਂ, ਹੁਣ ਖੁਸ਼ ਰਿਹਾ ਕਰ।
ਉਹਨਾਂ ਤੋਂ ਬਹੁਤ। ਹਾਂਜੀ ਹਾਂਜੀ।
ਮੈਂ ਕਿਹਾ ਬੰਦਾ ਪਛਾਣ ਕਾ ਕੌਣ ਹੈ?
ਇਹ ਤਾਂ ਯਾਰ ਆਪਣਾ ਨੰਬਰਦਾਰ ਨਹੀਂ ਯਾਰ?
ਆਓ
ਸਤਿ ਸ਼੍ਰੀ ਅਕਾਲ ਜੀ।
ਕਿਆ ਬਾਤ ਹੈ।
ਆਓ ਆਓ ਪੁਰਾਣੇ ਮਿੱਤਰੋ, ਆਓ। ਕੀ ਹਾਲ ਹੈ?
ਇਹ ਤਾਂ ਕੁੜੀ ਹੋ ਗਈ ਹੈ ਢਾਬੇ ਵਾਲੀ।
ਇਹ ਢਾਬੇ ਵਾਲੀ ਨਹੀਂ, ਹੁਣ ਨੰਬਰਦਾਰ ਨਹੀਂ ਹੈ।
ਹਾਂਜੀ ਹੁਣ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਕਿਆ ਬਾਤ ਹੈ ਯਾਰ।
ਹਾਂਜੀ।
ਵਾਕਈ ਰੱਬ ਜਦੋਂ ਦਿਨ ਬਦਲਦਾ ਬਈ ਐ ਬਦਲਦਾ।
ਹੋਰ ਠੀਕ ਹੈ ਜੀ।
ਸਾਨੂੰ ਪਤਾ ਤਾਂ ਲੱਗ ਗਿਆ ਸੀ ਤੇ ਪਾਰਟੀ ਦੇਣ ਦੇ ਮਾਰੇ ਤੂੰ ਵੀ ਪਤੰਦਰਾ ਫੋਨ ਨਹੀਂ ਕੀਤਾ।
ਉਹ ਨਹੀਂ ਯਾਰ, ਆਪਾਂ ਭੱਜਿਆ ਤੁਹਾਡੇ ਤੋਂ। ਦੱਸੋ, ਠੰਡਾ ਠੰਡਾ ਲਓਗੇ ਕਿ
ਉਹ ਸਾਰਾ ਮੇਲਾ ਤਾਂ ਤੂੰ ਲੁੱਟ ਗਿਆ ਭਰਾਵਾ, ਲੈਗ ਪੀਸ ਵੀ ਤੂੰ ਖਾਂਦਾ ਰਿਹਾ ਤੇ ਬਾਕੀ ਤੂੰ ਗੱਲ ਸਮਝਦਾ ਹੀ ਨਹੀਂ।
ਹੁਣ ਸਾਨੂੰ ਠੰਡੇ ਜੋਗੇ ਰੱਖੋ। ਨਹੀਂ, ਆਹ ਕਿਹੜਾ ਠੰਡਾ ਹੁੰਦਾ ਬਈ ਨੰਬਰਦਾਰ?
ਨਹੀਂ? ਠੰਡਾ ਵੀ ਪਿਆਵਾਂਗੇ ਤੁਹਾਨੂੰ ਤੇ ਮੂੰਹ ਕੌੜਾ ਵੀ ਕਰਾਵਾਂਗੇ। ਅੱਜ ਵਿਹਲੇ ਆਪਾਂ, ਅਸੀਂ ਬਹੁਤ ਖੁਸ਼ ਹਾਂ।
ਚੱਲ ਭਰਾਵਾ, ਸਾਨੂੰ ਤਾਂ ਖੁਸ਼ੀ ਹੈ।
ਸਾਨੂੰ ਤਾਂ ਬਹੁਤ
ਹਾਂ
ਮੈਨੂੰ ਤਾਂ ਦੱਸਿਆ ਨੇ, ਕਹਿੰਦਾ ਯਾਰ ਉਹਨਾਂ ਨੇ ਬਹੁਤ ਵਧੀਆ ਰੈਸਟੋਰੈਂਟ ਬਣਾ ਲਿਆ ਹੈ ਤੇ ਕਹਿੰਦਾ ਨੰਬਰਦਾਰ ਵੀ ਕਿੰਨਾ ਖਾਂਦਾ ਨਹੀਂਗਾ, ਠੀਕ ਹੈ, ਚਿਕਨ ਚੁਕਨ ਖਾਂਦਾ ਹੈ।
ਹਾਂਜੀ ਹਾਂਜੀ ਹਾਂ
ਤੇ ਪਰ ਕਹਿੰਦਾ ਬਹੁਤ ਵਧੀਆ ਯਾਰ, ਰੱਬ ਨੇ ਸੁਣੀ ਉਹਨਾਂ।
ਹਾਂਜੀ ਹਾਂਜੀ ਹਾਂ, ਤੁਹਾਨੂੰ ਵੀ ਲੱਖ ਲੱਖ ਵਧਾਈਆਂ ਜੀ।
ਵਧਾਈਆਂ ਬਈ ਤੈਨੂੰ ਬਹੁਤ ਬਹੁਤ। ਤੇ ਪਾਰਟੀ ਦੇ ਤੋਂ ਲਵਾਂਗੇ। ਇੱਧਰ ਜਾਈਏ ਤੇ ਮੈਨੂੰ ਤਾਂ ਇਹਨੇ ਦੱਸੀ ਗੱਲ, ਕਹਿੰਦਾ ਤੂੰ ਆਏ ਤੈਨੂੰ ਕਹਿੰਦਾ ਬੰਦਾ ਮਿਲਾਵਾਂ।
ਮੈਂ ਅੱਗੇ ਕਹੀ ਜਾਂਦਾ, ਮੈਂ ਕਿਹਾ ਨਹੀਂ ਕਿਵੇਂ ਕੁਦਰਤੀ ਨਿਕਲੇ।
ਇਹ ਸੁਣ ਲਓ ਗੱਲ, ਚਿਕਨ ਖਾਂਦਾ ਖਾਂਦਾ ਹੀ ਇੱਥੋਂ ਤੱਕ ਪਹੁੰਚਿਆ।
ਬਸ ਬਸ ਬਸ, ਮੁਰਗਾ ਖਾਣ ਜਾਂਦਾ ਪਤੰਦਰਾ, ਮੁਰਗੀ ਟਿਕਾਲੀ।
ਹਾਂਜੀ ਹਾਂਜੀ ਖੁਸ਼। ਹਾਂਜੀ ਹਾਂਜੀ,
ਹਾਂ,
ਚੰਗਾ ਫਿਰ, ਬਹੁਤ ਬਹੁਤ
ਚਲੋ ਠੀਕ ਹੈ ਜੀ, ਠੀਕ ਹੈ।
ਚੰਗਾ ਚੰਗਾ ਨੰਬਰਦਾਰ,
ਵਧਾਈਆਂ ਬਈ, ਬੈਠਾਂਗੇ
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਬੈਠਾ ਕਿਸੇ ਦਿਨ।
ਟਾਈਮ ਕੱਢ ਕੇ ਆਵਾਂਗੇ।
ਕੋਈ ਗੱਲ ਨਹੀਂ।
ਅੱਛਾ ਜੀ ਨੰਬਰਦਾਰ ਜੀ ਸਾਹਿਬ।
ਹਾਂ, ਜੀ ਆਇਆਂ ਨੂੰ ਭਾਈ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹਨਾਂ ਨੂੰ ਕਿਹਨੇ ਦੱਸਤਾ?
ਇਹ ਪਤਾ ਨੀ ਕਿਹਨੇ ਵਾਸਤਾ ਇਹਨਾਂ ਨੂੰ।
ਹਾਂ, ਚੱਲ।
ਚਲੋ, ਜੋ ਵੀ ਹੈ ਵਧੀਆ ਹੋ ਗਿਆ।
ਹਾਂ
ਵਾਹਿਗੁਰੂ ਸਾਰਿਆਂ ਦੀ ਮਨੋਕਾਮਨਾ ਏਦਾਂ ਪੂਰੀਆਂ ਕਰੇ। ਵਾਹਿਗੁਰੂ ਸਾਰਿਆਂ ਨੂੰ ਹੀ ਤਰੱਕੀਆਂ ਦੇਵੇ, ਬਸ ਮੇਰੀ ਤਾਂ ਇਹੀ ਮਨੋਕਾਮਨਾ ਹੈ।
ਹਾਂ।